ਰਾਮ ਦੁਹਾਈ। ਰਾਜੀ ਕਰ ਦਿਓ ਬਾਲੀ ਨੂੰ, ਸਾਡੀ ਸੁਣ ਲੋ ਰਾਮ ਦੁਹਾਈ। ਰਾਜੀ ਕਰ ਦਿਓ ਬਾਲੀ ਨੂੰ, ਸਾਡੀ ਸੁਣ ਲੋ ਰਾਮ ਦੁਹਾਈ।
ਜਦ ਪੋਨੇ ਵਾਲੇ ਸੀ ਮੇਲੇ ਕੱਕੜੇ ਦੇ ਵਿੱਚ ਆਏ, ਉਹਨਾਂ ਮੂਹਰੇ ਸੰਗਤਾਂ ਨੇ ਸੀ ਹੱਥ ਜੋੜ ਵਾਸਤੇ ਪਾਏ। ਨੀਵੀਂ ਪਾ ਕੇ ਬਹਿ ਗਏ ਸੀ,
ਜਾਂਦੇ ਨੈਣੋਂ ਨੀਰ ਵਹਾਈ। ਰਾਜੀ ਕਰ ਦਿਓ ਬਾਲੀ ਨੂੰ, ਸਾਡੀ ਸੁਣ ਲੋ ਰਾਮ ਦੁਹਾਈ। ਰਾਜੀ ਕਰ ਦਿਓ ਬਾਲੀ ਨੂੰ, ਸਾਡੀ ਸੁਣ ਲੋ ਰਾਮ ਦੁਹਾਈ।
ਵਾਲੀ ਸਖਤ ਬਿਮਾਰ ਪਿਆ, ਚੱਲਿਆ ਨਾ ਸੰਗਤਾਂ ਤੋਂ ਜਾਵੇ। ਸਾਡੇ ਦਿਲ ਦੇ ਜ਼ਖਮਾਂ ਨੂੰ ਦੱਸ ਦਿਓ ਮਲਮ ਕੌਣ ਲਗਾਵੇ। ਤੁਹਾਡੇ ਦਰ ਤੋਂ ਮਿਲਦੀ ਹੈ
ਗੁਰੂ ਜੀ ਕੁੱਲ ਰੋਗਾਂ ਦੀ ਦਵਾਈ। ਰਾਜੀ ਕਰ ਦਿਓ ਬਾਲੀ ਨੂੰ, ਸਾਡੀ ਸੁਣ ਲੋ ਰਾਮ ਦੁਹਾਈ। ਰਾਜੀ ਕਰ ਦਿਓ ਬਾਲੀ ਨੂੰ, ਸਾਡੀ ਸੁਣ ਲੋ ਰਾਮ ਦੁਹਾਈ।
ਤੁਹਾਡੇ ਮੂਹਰੇ ਸਤਿਗੁਰ ਜੀ ਤੁਹਾਡੇ ਬੱਚਿਆਂ ਨੇ ਹੱਥ ਜੋੜੇ, ਕੁਝ ਬੋਲ ਜ਼ੁਬਾਨ ਵਿੱਚੋਂ ਤੁਹਾਡੇ ਵਚਨ ਖੁਦਾ ਨਾ ਮੋੜੇ। ਨਾ ਮੁੜਦੀ ਦਰਗਾਹ ਵਿੱਚੋਂ
ਜਿਹੜੀ ਤੁਹਾਡੀ ਕਲਮ ਵਗਾਈ। ਰਾਜੀ ਕਰ ਦਿਓ ਬਾਲੀ ਨੂੰ, ਸਾਡੀ ਸੁਣ ਲੋ ਰਾਮ ਦੁਹਾਈ। ਰਾਜੀ ਕਰ ਦਿਓ ਬਾਲੀ ਨੂੰ, ਸਾਡੀ ਸੁਣ ਲੋ ਰਾਮ ਦੁਹਾਈ।
ਵਿੱਚ ਤਿੰਨਾਂ ਲੋਕਾਂ ਦੇ ਹੁਕਮ ਚੱਲਦਾ ਧਰਮੀਆਂ ਤੇਰਾ, ਜੇ ਵਾਲੀ ਤੁਰ ਗਿਆ ਤੈਂ ਪੈ ਜੂ ਸੰਗਤਾਂ ਵਿੱਚ ਹਨੇਰਾ। ਪੁੱਤਰਾਂ ਦੇ ਦਰਦ ਬੁਰੇ
ਰੋਂਦੀ ਕਿਵੇਂ ਚੱਲਾਂਗੇ ਮਾਈ। ਰਾਜੀ ਕਰ ਦਿਓ ਬਾਲੀ ਨੂੰ, ਸਾਡੀ ਸੁਣ ਲੋ ਰਾਮ ਦੁਹਾਈ। ਰਾਜੀ ਕਰ ਦਿਓ ਬਾਲੀ ਨੂੰ, ਸਾਡੀ ਸੁਣ ਲੋ ਰਾਮ ਦੁਹਾਈ।
ਰਾਜੀ ਕਰ ਦਿਓ
ਬਾਲੀ ਨੂੰ, ਸਾਡੀ ਸੁਣ ਲੋ ਰਾਮ ਦੁਹਾਈ।
ਆਖਿਆ ਪੋਨੇ ਵਾਲਿਆਂ ਨੇ ਸਹੇਲ ਸਿੰਘ ਦੱਸ ਦੇ ਬੋਲ ਜਵਾਨੋ, ਫਿਰ ਵਾਪਸ ਆਉਣਾ ਨਹੀਂ ਜਿਹੜਾ ਛੁੱਟ ਗਿਆ ਤੀਰ ਕਮਾਨੋ। ਆਖੇ ਤਾਂ ਮੋੜ ਦੀਏ ਜੋ ਚਿੱਠੀ
ਤੁਰ ਦਰਗਾਹ ਰਾਹੋਂ ਆਈ। ਰਾਜੀ ਕਰ ਦਿਓ ਵਾਲੀ ਨੂੰ, ਸਾਡੀ ਸੁਣ ਲੋ ਰਾਮ ਦੁਹਾਈ। ਰਾਜੀ ਕਰ ਦਿਓ ਵਾਲੀ ਨੂੰ, ਸਾਡੀ ਸੁਣ ਲੋ ਰਾਮ
ਦੁਹਾਈ। ਫੁੱਲ ਜਿਹੜਾ ਟੁੱਟ ਜਾਵੇ ਫਿਰ ਉਹ ਲੱਗਦਾ ਨਾ ਹੈ ਡਾਲੀ। ਦੱਸ ਪੇਖ ਰੱਖਣਾ ਹੈ ਕਿ ਤੂੰ ਰੱਖਣਾ ਚਾਹੁੰਦਾ ਵਾਲੀ? ਸਾਨੂੰ ਦੱਸ ਦੇ ਸਹੇਲ ਸਿੰਘਾ, ਤੇਰੇ
ਜੋ ਫਰਨੇ ਵਿੱਚ ਆਈ। ਰਾਜੀ ਕਰ ਦਿਓ ਵਾਲੀ ਨੂੰ, ਸਾਡੀ ਸੁਣ ਲੋ ਰਾਮ ਦੁਹਾਈ। ਰਾਜੀ ਕਰ ਦਿਓ ਵਾਲੀ ਨੂੰ, ਸਾਡੀ ਸੁਣ ਲੋ ਰਾਮ ਦੁਹਾਈ।
ਰਾਜੀ
ਕਰ ਦਿਓ ਵਾਲੀ ਨੂੰ, ਸਾਡੀ ਸੁਣ ਲੋ ਰਾਮ ਦੁਹਾਈ।
ਬਸ ਕਰ ਗੁਰਦੇਵ ਸਿੰਘਾ, ਕਾਹਨੂੰ ਗੱਲ ਵਧਾਈ ਜਾਨੈ। ਪੂਰਾ ਸਮਾਂ ਹੋ ਗਿਆ ਸੀ, ਵਾਲੀ ਪਹੁੰਚਿਆ ਵਿੱਚ ਦਰਗਾਹ ਦੇ।
ਰੂਹ ਉਥੇ ਜਾ ਮਿਲ ਗਈ ਜਿੱਥੋਂ ਸੀ ਵਿਛੜ ਕੇ ਆਈ। ਰਾਜੀ ਕਰ ਦਿਓ ਵਾਲੀ ਨੂੰ, ਸਾਡੀ ਸੁਣ ਲੋ ਰਾਮ ਦੁਹਾਈ। ਰਾਜੀ ਕਰ ਦਿਓ ਵਾਲੀ ਨੂੰ, ਸਾਡੀ ਸੁਣ ਲੋ ਰਾਮ ਦੁਹਾਈ।